ਅਧਾਰ ਕਾਰਡ ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ। ਬੇਹੱਦ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਜੇਕਰ ਹੁਣ ਤੁਸੀਂ ਵੀ ਆਪਣਾ ਨਾਮ, ਪਤਾ, ਪਿਤਾ ਦਾ ਨਾਮ, ਇਹ ਚੀਜ਼ਾਂ ਦੀ ਜਾਣਕਾਰੀ ਜੇਕਰ ਹਟਾ ਦਿੱਤੀ ਜਾਵੇ ਤਾਂ ਸਿਰਫ ਕਿਊ ਆਰ ਕੋਡ ਅਤੇ ਇੱਕ ਫੋਟੋ ਹੀ ਰਹਿ ਜਾਵੇਗੀ। ਤਾਂ ਤਾਂ ਬਹੁਤ ਵੱਡਾ ਇਹ ਬਦਲਾਅ ਹੋ ਜਿਹੜਾ ਕਿ ਹੋਣ ਜਾ ਰਿਹਾ ਹੈਗਾ। ਭਾਰਤੀ ਵਿਲੱਖਣ ਪਛਾਣ authority U I D A I ਇੱਕ ਨਵਾਂ ਅਧਾਰ ਕਾਰਡ ਲਾਂਚ ਕਰਨ ਦੀ ਯੋਜਨਾ ਬਣਾ ਰਿਹਾ। ਤਾਂ ਇਹ ਆਖਿਰ ਕਿਉਂ ਕੀਤਾ ਜਾਵੇਗਾ, ਇਹ ਕਦੋਂ ਕੀਤਾ ਜਾਵੇਗਾ ਤੇ ਨਵੇਂ ਅਧਾਰ ਕਾਰਡ ਦੇ ਵਿੱਚ ਕੀ ਕੁਝ ਹੋਵੇਗਾ ਤੇ ਇਸ ਦੀ ਕੀ ਲੋੜ ਹੋਵੇਗੀ, ਇਹ ਸਾਰੇ ਵੇਰਵੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦਰਅਸਲ ਮੌਜੂਦਾ ਅਧਾਰ ਕਾਰਡ ਦੇ ਵਿੱਚ ਹੁਣ ਜਿਵੇਂ ਕਿ ਪੂਰਾ ਨਾਮ ਹੁੰਦਾ ਹੈ, ਬਾਰਾਂ ਅੰਕਾਂ ਦਾ ਅਧਾਰ ਕਾਰਡ ਨੰਬਰ ਹੁੰਦਾ ਹੈ ਤੇ ਜਨਮ ਮਿਤੀ ਹੁੰਦੀ ਹੈ, ਪੂਰਾ ਪਤਾ ਹੁੰਦਾ ਹੈ, ਐਡਰੈਸ ਹੁੰਦਾ ਹੈ, ਫੋਟੋ ਹੁੰਦਾ ਹੈ ਤੇ ਇੱਕ ਛੋਟਾ ਜਿਹਾ ਕਿਊ ਆਰ ਕੋਡ ਹੁੰਦਾ ਹੈ। ਤੇ ਹੁਣ ਜੇਕਰ ਨਵੇਂ ਅਧਾਰ ਕਾਰਡ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਕੀ ਹੋਵੇਗਾ? ਦਰਅਸਲ ਸਿਰਫ ਵਿਅਕਤੀ ਦੀ ਫੋਟੋ ਹੋਵੇਗੀ ਵੱਡੇ ਸਾਈਜ਼ ਦੇ ਵਿੱਚ, ਇੱਕ ਸੁਰੱਖਿਅਤ ਕਿਊ ਆਰ ਕੋਡ ਹੋਵੇਗਾ ਵੱਡਾ ਅਤੇ ਜੋ ਕਿ ਵੱਡੇ ਸਾਈਜ਼ ਦਾ ਹੋਵੇਗਾ ਤੇ ਕੋਈ ਵੀ ਨਿੱਜੀ ਜਾਣਕਾਰੀ ਡਿਟੇਲ ਪ੍ਰਿੰਟ ਨਹੀਂ ਹੋਵੇਗੀ, ਯਾਨੀ ਕਿ ਉਸ ਦੇ ਵਿੱਚ ਨਾਮ, ਪਤਾ ਇਹ ਨਹੀਂ ਹੋਵੇਗਾ। ਦਰਅਸਲ ਇਹ ਐਲਾਨ U I D A I ਦੇ ਸੀ ਈ ਓ ਭਵਨੇਸ਼ ਕੁਮਾਰ ਨੇ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਆਨਲਾਈਨ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਸੀ। ਉਹਨਾਂ ਨੇ ਕਿਹਾ ਹੈਗਾ ਕਿ ਕਾਰਡ ਦੇ ਉੱਤੇ ਕਿਹੜੇ ਵਾਧੂ ਵੇਰਵਿਆਂ ਦੀ ਲੋੜ ਹੈ, ਇਸ ਦੇ ਵਿੱਚ ਸਿਰਫ ਇੱਕ ਫੋਟੋ ਅਤੇ ਕਿਊ ਆਰ ਕੋਡ ਹੋਣਾ ਚਾਹੀਦਾ ਹੈ। ਜੇਕਰ ਅਸੀਂ ਛਾਪਦੇ ਰਹਾਂਗੇ ਤਾਂ ਲੋਕ ਇਸ ਨੂੰ ਸਵੀਕਾਰ ਕਰਦੇ ਰਹਿਣਗੇ ਅਤੇ ਜੋ ਜਾਣਦੇ ਹਨ ਕਿ ਇਸ ਦੀ ਜੋ ਕਿ ਗੱਲ ਕਰਦੇ ਹਾਂ ਇਸ ਦੀ ਦੁਰਵਰਤੋਂ ਕਿਵੇਂ ਕਰਨੀ ਹੈਗੀ, ਉਹ ਅਜਿਹਾ ਵੀ ਕਰਦੇ ਰਹਿਣਗੇ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਹੈਗਾ ਕਿ ਅਧਾਰ ਕਾਰਡ ਨੂੰ ਕਦੇ ਵੀ ਦਸਤਾਵੇਜ਼ ਦੇ ਵਜੋਂ ਨਹੀਂ ਵਰਤਿਆ ਜਾਣਾ ਚਾਹੀਦਾ। ਇਸ ਦੀ ਪੁਸ਼ਟੀ ਸਿਰਫ ਅਧਾਰ ਨੰਬਰ ਜਾਂ ਫਿਰ ਕਿਊ ਆਰ ਕੋਡ ਦੇ ਰਾਹੀਂ ਕੀਤੀ ਜਾਣੀ ਚਾਹੀਦੀ ਹੈ। ਤਾਂ ਹੁਣ ਗੱਲ ਆਉਂਦੀ ਹੈ ਵੀ ਆਖਿਰ ਇਹ ਬਦਲਾਅ ਆਖਿਰ ਕਿਉਂ ਕੀਤੇ ਜਾ ਰਹੇ ਨੇ, ਕਿਉਂ ਜ਼ਰੂਰੀ ਹੈ? ਤਾਂ ਫੋਟੋਕਾਪੀ ਤੋਂ ਡਾਟਾ ਚੋਰੀ ਹੋ ਸਕਦਾ ਹੈ। ਤਾਂ ਹੋਟਲ, ਇਵੈਂਟ ਆਰਗੇਨਾਈਜੇਸ਼ਨ ਤੇ ਡਿਲੀਵਰੀ ਬੁਆਏ, ਜਿਮ ਆਦਿ ਫੋਟੋਕਾਪੀ ਹੀ ਮੰਗਦੇ ਨੇ। ਫੋਟੋਕਾਪੀ ਦੇ ਵਿੱਚ ਸਾਰੀ ਨਿੱਜੀ ਜਾਣਕਾਰੀ ਨਜ਼ਰ ਆਉਂਦੀ ਹੈ। ਇਹ ਡਾਟਾ ਦੀ ਦੁਰਵਰਤੋਂ ਅਤੇ ਪਛਾਣ ਦੀ ਚੋਰੀ ਯਾਨੀ ਕਿ ਆਇਡੈਂਟੀਫਾਈ ਦਾ ਕਾਰਨ ਬਣ ਸਕਦੇ ਨੇ। ਤਾਂ ਕਾਨੂੰਨ ਜੋ ਕਿ ਕਾਨੂੰਨ ਦੀ ਉਲੰਘਣਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਧਾਰ ਐਕਟ ਦੇ ਅਨੁਸਾਰ ਕਿਸੇ ਵੀ ਸੰਸਥਾ ਨੂੰ ਅਧਾਰ ਦੀ ਭੌਤਿਕ ਕਾਪੀ ਜਾਂ ਫਿਰ ਫੋਟੋਕਾਪੀ ਰੱਖਣ ਦਾ ਅਧਿਕਾਰ ਨਹੀਂ ਹੈ। ਹਾਲਾਂਕਿ ਬਹੁਤ ਸਾਰੀਆਂ ਸੰਸਥਾਵਾਂ ਅਜਿਹਾ ਕਰਦੀਆਂ ਨੇ। ਤਾਂ ਜੇਕਰ ਗੱਲ ਕੀਤੀ ਜਾਵੇ, ਨਵੀਂ design Personal Data Protection Act ਵਰਗਾ ਹੋਵੇਗਾ, ਜੋ ਕਿ ਅਠਾਰਾਂ ਮਹੀਨਿਆਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਲਾਗੂ ਹੋ ਜਾਵੇਗਾ। ਤਾਂ Q R code based system ਦੇ ਨਾਲ ਜਾਲੀ ਕਾਰਡ ਅਧਾਰ ਕਾਰਡ ਬਣਾਉਣਾ ਬਣਾਉਣਾ ਬਹੁਤ ਮੁਸ਼ਕਲ ਹੋ ਜਾਵੇਗਾ, ਕਿਉਂਕਿ ਹੁਣ ਤਾਂ ਕੈਫੇ ਦੇ ਵਿੱਚ ਜਾ ਕੇ ਕੋਈ ਵੀ ਆਪਣਾ ਅਧਾਰ ਕਾਰਡ ਬਣਾ ਸਕਦਾ ਹੈ, ਪਰ ਹੁਣ Q R code based system ਦੇ ਨਾਲ ਜਾਲੀ ਅਧਾਰ ਕਾਰਡ ਬਣਾਉਣ ਬਹੁਤ ਮੁਸ਼ਕਲ ਹੋ ਜਾਵੇਗਾ। ਤਾਂ ਵੈਰੀਫਿਕੇਸ਼ਨ ਜੇਕਰ ਕਰਨੀ ਹੋਵੇ, ਉਹ ਕਿਵੇਂ ਕਰ ਸਕਦੇ ਹੋ? ਜਿਵੇਂ ਕਿ ਪੁਰਾਣਾ ਤਰੀਕਾ ਮੌਜੂਦਾ, ਜਿਵੇਂ ਕਿ ਅਧਾਰ ਕਾਰਡ ਦੀ ਫੋਟੋਕਾਪੀ ਦੇਣੀ ਪੈਂਦੀ ਹੈ, ਸਾਰੀ ਜਾਣਕਾਰੀ ਸਾਹਮਣੇ ਵਾਲੇ ਨੂੰ ਨਜ਼ਰ ਆਉਂਦੀ ਹੈ, ਕਾਪੀ ਸੰਸਥਾ ਕੋਲ ਰਹਿ ਜਾਂਦੀ ਹੈ। ਤੇ ਨਵਾਂ ਤਰੀਕਾ ਹੁਣ ਕੀ ਹੋਵੇਗਾ? ਫੋਟੋ ਮੈਚਿੰਗ, ਤੁਹਾਡੀ ਫੋਟੋ ਦੇ ਨਾਲ ਚਿਹਰਾ ਮਿਲਾਇਆ ਜਾਵੇਗਾ। ਕਿਊ ਆਰ ਸਕੈਨਿੰਗ, ਵੈਰੀਫਿਕੇਸ਼ਨ ਦੇ ਲਈ ਕਿਊ ਆਰ ਕੋਡ ਸਕੈਨ ਕਰਨਾ ਹੋਵੇਗਾ। ਤੇ ਮਾ ਜੋ ਕਿ ਦੱਸ ਦਈਏ ਕਿ ਮਾਸਕਡ ਡਾਟਾ, ਜੀ ਹਾਂ, ਸਕੈਨ ਕਰਨ ਦੇ ਉੱਤੇ ਸਿਰਫ ਜ਼ਰੂਰੀ ਜਾਣਕਾਰੀ ਦਿਖਾਈ ਦੇਵੇਗੀ, ਜਿਵੇਂ ਕਿ ਨਾਮ ਦੇ ਕੁਝ ਅੱਖਰ, ਪਤੇ ਦਾ ਤੇ ਪਤੇ ਦਾ ਕੁਝ ਹਿੱਸਾ ਦਿਖਾਈ ਦੇਵੇਗਾ। ਤੇ ਕੁਝ ਮਾਮਲਿਆਂ ਦੇ ਵਿੱਚ ਚਿਹਰੇ ਦੀ ਪਛਾਣ ਦੇ ਨਾਲ ਵੈਰੀਫਿਕੇਸ਼ਨ ਹੋਵੇਗੀ ਤੇ ਕਿਸੇ ਨੂੰ ਵੀ ਤੁਹਾਡਾ ਡਾਟਾ ਰੱਖਣ ਦੀ ਲੋੜ ਨਹੀਂ ਹੋਵੇਗੀ। ਅਕਸਰ ਇਸ ਦੇ ਨਾਲ ਹੀ ਨਵੀਂ ਆਧਾਰ ਐਪ ਦੇ ਵਿੱਚ, ਜਿਵੇਂ ਕਿ U I D A I ਇੱਕ ਨਵਾਂ ਆਧਾਰ ਐਪ ਲਾਂਚ ਕਰ ਰਿਹਾ ਹੈ, ਜੋ ਕਿ ਐਮ ਆਧਾਰ ਦੀ ਥਾਂ ਲਵੇਗਾ। ਤੇ ਇਹ ਐਪ ਤੁਹਾਨੂੰ ਦੱਸ ਦੇ ਕਿ ਇਸ ਦੇ ਮੁੱਖ ਫੀਚਰ ਹੋਣਗੇ, ਜਿਵੇਂ ਕਿ code Q R code sharing, ਸੁਰੱਖਿਅਤ ਤਰੀਕੇ ਦੇ ਨਾਲ ਕਿਊ ਆਰ ਕੋਡ ਸ਼ੇਅਰ ਕਰੋ, ਚਿਹਰੇ ਦੇ ਨਾਲ ਐਪ ਔਨ ਜੋ ਕਿ ਅਨਲੌਕ ਕਰੋ, ਆਪਣੀਆਂ ਉਂਗਲੀਆਂ ਦੇ ਨਿਸ਼ਾਨ ਅਤੇ ਆਇਰਿਸ ਡਾਟਾ ਲੌਕ ਕਰੋ, ਆਧਾਰ ਨੰਬਰ ਦੇ ਕੁਝ ਅੰਕ ਜੋ ਕਿ ਛੁਪੋ ਕੇ ਸ਼ੇਅਰ ਕਰੋ। ਫੈਮਿਲੀ ਪ੍ਰੋਫਾਈਲ ਦੀ ਗੱਲ ਕੀਤੀ ਜਾਵੇ ਤਾਂ ਇੱਕ ਐਪ ਦੇ ਵਿੱਚ ਪੰਜ ਪਰਿਵਾਰਕ ਮੈਂਬਰਾਂ ਦੀ ਪ੍ਰੋਫਾਈਲ ਰੱਖ ਸਕਦੇ ਹਾਂ। ਤੇ ਆਨਲਾਈਨ ਅਪਡੇਟ, ਜਿਵੇਂ ਕਿ ਘਰ ਬੈਠਿਆ ਨਾਮ, ਪਤਾ, ਮੋਬਾਈਲ ਨੰਬਰ ਅਪਡੇਟ ਕਰੋ ਤੇ ਬਾਇਓਮੈਟ੍ਰਿਕ ਨੂੰ ਛੱਡ ਕੇ। ਜੀ ਹਾਂ, ਤੇ ਹੁਣ ਗੱਲ ਆਉਂਦੀ ਵੀ ਇੱਥੇ ਇਹ ਕੰਮ ਕੀ, ਇਹ ਮਤਲਬ ਕਿੱਥੇ ਕੰਮ ਆਵੇਗੀ? ਤਾਂ ਹੋਟਲ ਚੈੱਕ ਇਨ ਦੇ ਦੌਰਾਨ ਇਹ ਤੁਹਾਨੂੰ ਕੰਮ ਆ ਸਕਦਾ ਹੈ, ਇਵੈਂਟ ਐਂਟਰੀ ਦੇ ਵਿੱਚ ਕੰਮ ਆ ਸਕਦਾ ਹੈ, ਸਿਨੇਮਾ ਹਾਲ ਦੇ ਵਿੱਚ ਕੰਮ ਆ ਸਕਦਾ ਹੈ, ਰੇਲਵੇ ਸਟੇਸ਼ਨ ਦੇ ਉੱਤੇ ਕੰਮ ਆ ਸਕਦਾ ਹੈ ਤੇ ਸੁਸਾਇਟੀ ਦੇ ਵਿੱਚ ਐਂਟਰੀ ਕਰਨ ਦੇ ਲਈ ਤੇ ਪ੍ਰਾਪਰਟੀ ਰਜਿਸਟ੍ਰੇਸ਼ਨ ਦੇ ਲਈ ਵੀ ਤੇ ਸਟੂਡੈਂਟ ਵੈਰੀਫਿਕੇਸ਼ਨ ਦੇ ਲਈ ਵੀ। ਤਾਂ ਇਹਨਾਂ ਥਾਵਾਂ ਦੇ ਉੱਤੇ ਤੁਹਾਨੂੰ ਇਹ ਕੰਮ ਆ ਸਕਦਾ ਹੈ। ਤੇ ਹੁਣ ਗੱਲ ਆਉਂਦੀ ਹੈ ਵੀ ਇਹ ਕਦੋਂ ਲਾਗੂ ਹੋਵੇਗਾ? ਤਾਂ ਦਸੰਬਰ ਦੋ ਹਜ਼ਾਰ ਪੱਚੀ U I D A I ਇਸ ਨਿਯਮ ਦੀ ਸਮੀਖਿਆ ਕਰੇਗਾ ਅਤੇ ਅੰਤਮ ਫੈਸਲਾ ਲਵੇਗਾ। ਦਸੰਬਰ ਇੱਕ, ਯਾਨੀ ਕਿ ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਨਵੇਂ ਨਿਯਮਾਂ ਉੱਤੇ ਚਰਚਾ ਅਤੇ ਜੋ ਕਿ ਫਾਈਨਲਾਈਜੇਸ਼ਨ ਹੋਵੇਗਾ ਤੇ ਨਵਾਂ ਕਾਰਡ ਜਾਰੀ ਹੋਣ ਦੀ ਸ਼ੁਰੂਆਤ ਦਸੰਬਰ ਦੋ ਹਜ਼ਾਰ ਪੱਚੀ ਜਾਂ ਫਿਰ ਉਸ ਤੋਂ ਬਾਅਦ ਹੋ ਸਕਦੀ ਆ, ਪਰ ਇਸ ਦੇ ਉੱਤੇ ਸਰਕਾਰ ਦੇ ਵੱਲੋਂ ਅੰਤਮ ਫੈਸਲਾ ਹਜੇ ਆਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਪੁਰਾਣਾ ਅਧਾਰ ਕਾਰਡ ਵੈਧ ਰਹਿਣਗੇ, ਤੁਹਾਨੂੰ ਤੁਰੰਤ ਬਦਲਾਉਣ ਦੀ ਲੋੜ ਨਹੀਂ ਹੈ। ਜੋ ਕਿ ਨਵੇਂ ਜਾਂ ਫਿਰ ਡੁਪਲੀਕੇਟ ਕਾਰਡ ਦੇ ਲਈ ਅਪਲਾਈ ਕਰਨ ਉੱਤੇ ਨਵਾਂ ਡਿਜ਼ਾਈਨ ਮਿਲੇਗਾ ਤੇ ਪੀ ਵੀ ਸੀ ਕਾਰਡ ਦੀ ਨਵੇਂ ਡਿਜ਼ਾਈਨ ਦੇ ਵਿੱਚ ਜਾਰੀ ਹੋਵੇਗਾ। ਤੇ ਆਮ ਲੋਕਾਂ ਦੇ ਲਈ ਫਾਇਦਾ, ਜਿਵੇਂ ਕਿ ਉਹਨਾਂ ਦਾ ਤੁਹਾਡੀ ਜੋ ਕਿ ਨਿੱਜੀ ਜਾਣਕਾਰੀ ਹੈ ਹਰ ਕਿਸੇ ਲਈ ਉਪਲਬਧ ਨਹੀਂ ਹੋਵੇਗੀ, ਹੁਣ ਕਾਪੀ ਦੇਣ ਦੀ ਵੀ ਲੋੜ ਨਹੀਂ ਹੋਵੇਗੀ ਤੇ ਪਛਾਣ ਦੀ ਚੋਰੀ ਅਤੇ ਧੋਖਾਧੜੀ ਵੀ ਘਟ ਜਾਵੇਗੀ। ਸਿਰਫ ਜ਼ਰੂਰੀ ਜਾਣਕਾਰੀ ਹੀ ਸਾਂਝੀ ਕੀਤੀ ਜਾਵੇਗੀ ਤੇ ਕਿਊ ਆਰ ਸਕੈਨ ਸਕਿੰਟਾਂ ਦੇ ਵਿੱਚ ਤਸਦੀਕ ਕਰਦੇ ਰਹਿਣਗੇ। ਤਾਂ ਜੇਕਰ ਚੁਣੌਤੀ ਦੀ ਗੱਲ ਕੀਤੀ ਜਾਵੇ ਤਾਂ ਹਰ ਜਗ੍ਹਾ ਕਿਊ ਆਰ ਸਕੈਨਰ ਅਤੇ ਇੰਟਰਨੈਟ ਪਹੁੰਚ ਦੀ ਲੋੜ ਹੈ। ਇੰਟਰਨੈਟ ਪਹੁੰਚ ਸ਼ੁਰੂ ਦੇ ਵਿੱਚ ਚੁਣੌਤੀਪੂਰਨ ਹੋ ਸਕਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਹਾਲੇ ਕੀ ਕਰਨਾ ਚਾਹੀਦਾ ਹੈਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜਿਵੇਂ ਕਿ ਪੁਰਾਣਾ ਅਧਾਰ ਕਾਰਡ ਅਜੇ ਵੀ ਪੂਰੀ ਤਰ੍ਹਾਂ ਵੈਧ ਹੈਗਾ ਹੈ ਤੇ U I D A I ਦੀ ਅਧਿਕਾਰਤ ਵੈਬਸਾਈਟ ਤੋਂ ਨਵਾਂ ਆਧਾਰ ਐਪ ਡਾਊਨਲੋਡ ਕਰੋ ਤੇ ਆਪਣਾ ਬਾਇਓਮੈਟ੍ਰਿਕ ਡਾਟਾ ਲੌਕ ਕਰੋ ਤੇ ਤੁਹਾਡਾ ਮੋਬਾਈਲ ਨੰਬਰ ਤੁਹਾਡੇ ਆਧਾਰ ਦੇ ਨਾਲ ਲਿੰਕ ਹੋਣਾ ਚਾਹੀਦਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਜੇ ਹੁਣ ਤੁਹਾਨੂੰ ਆਪਣੀ ਆਦਤਾਂ ਵੀ ਬਦਲਣੀਆਂ ਪੈਣਗੀਆਂ, ਜਿਵੇਂ ਕਿ ਹੋਟਲਾਂ, ਸਮਾਗਮਾਂ ਆਦਿ ਦੇ ਵਿੱਚ ਫੋਟੋ ਕਾਪੀਆਂ ਦੇਣ ਤੋਂ ਤੁਹਾਨੂੰ ਇਨਕਾਰ ਕਰੋ ਤੇ ਕਿਊ ਆਰ ਕੋਡ ਸਕੈਨ ਕਰਨ ਦੀ ਆਦਤ ਪਾਓ, ਡਿਜੀਟਲ ਤਸਦੀਕ ਦੀ ਵਰਤੋਂ ਕਰੋ। ਇਹ ਤੁਹਾਨੂੰ ਕੁਝ ਬਦਲਾਅ ਕਰਨੇ ਪੈਣਗੇ। ਹੁਣ ਗੱਲ ਆਉਂਦੀ ਹੈ ਵੀ ਆਧਾਰ ਐਕਟ ਦੋ ਹਜ਼ਾਰ ਸੋਲਾਂ ਦੇ ਅਨੁਸਾਰ ਕਿਸੇ ਵੀ ਸੰਸਥਾ ਨੂੰ ਜੋ ਕਿ ਆਫਲਾਈਨ ਤਸਦੀਕ ਦੇ ਲਈ ਆਧਾਰ ਦੀਆਂ ਫੋਟੋ ਕਾਪੀਆਂ ਲੈਣ ਜਾਂ ਫਿਰ ਸਟੋਰ ਕਰਨ ਦਾ ਅਧਿਕਾਰ ਨਹੀਂ ਹੈ। ਇੱਕ ਸੌ ਤੀਹ ਕਰੋੜ ਤੋਂ ਵੱਧ ਭਾਰਤੀਆਂ ਦੇ ਕੋਲ ਅਧਾਰ ਕਾਰਡ ਹੈਗਾ। ਤੇ ਸਭ ਤੋਂ ਬੇਹੱਦ ਜ਼ਰੂਰੀ ਸਵਾਲ ਇਹ ਹੈਗਾ ਵੀ ਜੇ ਕਿ ਤੁਸੀਂ ਪੁੱਛਦੇ ਵੀ ਹੋ ਅਕਸਰ ਕਿ ਕੀ ਮੈਨੂੰ ਆਧਾਰ ਪੁਰਾਣਾ ਅਧਾਰ ਕਾਰਡ ਬਦਲਾਉਣਾ ਹੋਵੇਗਾ ਜਾਂ ਫਿਰ ਨਹੀਂ, ਕਿਉਂਕਿ ਤੁਹਾਡੇ ਮਨ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਆ ਰਿਹਾ ਹੋਵੇਗਾ ਕਿ ਨਵਾਂ ਅਧਾਰ ਕਾਰਡ ਜਿਹੜਾ ਕਿ ਬਣਦਾ ਹੋਵੇਗਾ ਉਸ ਦੇ ਨਾਲ ਪੁਰਾਣੇ ਅਧਾਰ ਕਾਰਡ ਦਾ ਕੀ ਕਰਨਾ ਪਵੇਗਾ, ਕੀ ਪੁਰਾਣਾ ਅਧਾਰ ਕਾਰਡ ਬਦਲਣਾ ਪਵੇਗਾ? ਦਰਅਸਲ ਨਹੀਂ, ਪੁਰਾਣੇ ਅਧਾਰ ਕਾਰਡ ਵੈਧ ਰਹਿਣਗੇ, ਨਵੇਂ ਕਾਰਡ ਸਿਰਫ ਨਵੀਆਂ ਅਰਜ਼ੀਆਂ ਜਾਂ ਫਿਰ ਡੁਪਲੀਕੇਟ ਕਾਰਡਾਂ ਦੇ ਲਈ ਉਪਲਬਧ ਹੋਵੇਗਾ। ਯਾਨੀ ਕਿ ਤੁਹਾਡੇ ਕੋਲ ਜੋ ਅਧਾਰ ਕਾਰਡ ਹੈ ਉਹੀ ਰਹੂਗਾ। ਜਿਹੜੇ ਨਵੇਂ ਅਧਾਰ ਕਾਰਡ ਬਣਨਗੇ ਜਾਂ ਫਿਰ ਕੋਈ ਨਵਾਂ ਕਢਵਾ ਰਿਹਾ ਹੈਗਾ ਡੁਪਲੀਕੇਟ ਕਰਵਾਉਣ ਦੇ, ਉਹਨਾਂ ਦੇ ਲਈ ਇਹ ਉਪਲਬਧ ਹੋਵੇਗਾ। ਤੇ ਦੂਜਾ ਸਵਾਲ ਇਹ ਵੀ ਆ ਰਿਹਾ ਹੋਵੇਗਾ ਕਿ ਸਮਾਰਟਫੋਨ ਨਹੀਂ ਹੈ ਤਾਂ ਕੀ ਹੋਵੇਗਾ? ਸਰਕਾਰ ਦੋਵਾਂ ਤਰੀਕਿਆਂ ਦਾ ਸਮਰਥਨ ਕਰੇਗੀ, ਆਫਲਾਈਨ ਵੈਰੀਫਿਕੇਸ਼ਨ, ਸਕੈਨਿੰਗ ਐਂਟਰੀਜ਼ ਦੇ ਵਿੱਚ ਤੇ ਕਿਊ ਆਰ ਸਕੈਨਰ ਵੀ ਹੋਣਗੇ। ਤਾਂ U I D A I ਹੌਲੀ ਹੌਲੀ ਤਬਦੀਲੀ ਕਰੇਗਾ, ਪੁਰਾਣੇ ਕਾਰਡ ਵੈਧ ਰਹਿਣਗੇ ਅਤੇ ਆਫਲਾਈਨ ਵਿਕਲਪ ਵੀ ਉਪਲਬਧ ਹੋਣਗੇ। ਤਾਂ ਇਹ ਇਸ ਸਮੇਂ ਸਿਰਫ ਇੱਕ ਪ੍ਰਸਤਾਵ ਹੈਗਾ, ਅੰਤਿਮ ਫੈਸਲਾ ਦਸੰਬਰ ਦੋ ਹਜ਼ਾਰ ਪੱਚੀ ਯਾਨੀ ਕਿ ਅਗਲੇ ਮਹੀਨੇ ਦੇ ਵਿੱਚ ਲਿਆ ਜਾ ਸਕਦਾ ਹੈ। ਤੇ ਸਿਰਫ U I D A I ਦੀ ਅਧਿਕਾਰਤ ਵੈਬਸਾਈਟ ਜਾਂ ਫਿਰ ਪਲੇ ਸਟੋਰ, ਐਪ ਸਟੋਰ ਤੋਂ ਡਾਊਨਲੋਡ ਕਰੋ ਤੇ ਤੁਸੀਂ ਆਪਣਾ ਜੋ ਕਿ ਇਸ ਦੇ ਬਾਰੇ ਜੋ ਕਿ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਅਧਾਰ ਕਾਰਡ ਦੇ ਵਿੱਚ ਵੱਡਾ ਬਦਲਾਅ ਹੋਣ ਜਾ ਰਿਹਾ ਹੈ, ਬੇਹੱਦ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਜੇਕਰ ਹੁਣ ਤੁਸੀਂ ਵੀ ਆਪਣਾ ਨਾਮ, ਪਤਾ, ਪਿਤਾ ਦਾ ਨਾਮ, ਇਹ ਚੀਜ਼ਾਂ ਦੀ ਜਾਣਕਾਰੀ ਜੇਕਰ ਹਟਾ ਦਿੱਤੀ ਜਾਵੇ ਤਾਂ ਸਿਰਫ ਕਿਊ ਆਰ ਕੋਡ ਅਤੇ ਇੱਕ ਫੋਟੋ ਹੀ ਰਹਿ ਜਾਵੇਗੀ। ਤਾਂ ਤਾਂ ਬਹੁਤ ਵੱਡਾ ਇਹ ਬਦਲਾਅ ਹੋ ਜਿਹੜਾ ਕਿ ਹੋਣ ਜਾ ਰਿਹਾ ਹੈਗਾ। ਭਾਰਤੀ ਵਿਲੱਖਣ ਪਛਾਣ ਅਥਾਰਟੀ U I D A I ਇੱਕ ਨਵਾਂ ਅਧਾਰ ਕਾਰਡ ਲਾਂਚ ਕਰਨ ਦੀ ਯੋਜਨਾ ਬਣਾ ਰਿਹਾ। ਤਾਂ ਇਹ ਆਖਿਰ ਕਿਉਂ ਕੀਤਾ ਜਾਵੇਗਾ, ਇਹ ਕਦੋਂ ਕੀਤਾ ਜਾਵੇਗਾ ਤੇ ਨਵੇਂ ਅਧਾਰ ਕਾਰਡ ਦੇ ਵਿੱਚ ਕੀ ਕੁਝ ਹੋਵੇਗਾ ਤੇ ਇਸ ਦੀ ਕੀ ਲੋੜ ਹੋਵੇਗੀ, ਇਹ ਸਾਰੇ ਵੇਰਵੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦਰਅਸਲ ਮੌਜੂਦਾ ਅਧਾਰ ਕਾਰਡ ਦੇ ਵਿੱਚ ਹੁਣ ਜਿਵੇਂ ਕਿ ਪੂਰਾ ਨਾਮ ਹੁੰਦਾ ਹੈ, ਬਾਰਾਂ ਅੰਕਾਂ ਦਾ ਅਧਾਰ ਕਾਰਡ ਨੰਬਰ ਹੁੰਦਾ ਹੈ ਤੇ ਜਨਮ ਮਿਤੀ ਹੁੰਦੀ ਹੈ, ਪੂਰਾ ਪਤਾ ਹੁੰਦਾ ਹੈ, ਐਡਰੈਸ ਹੁੰਦਾ ਹੈ, ਫੋਟੋ ਹੁੰਦਾ ਹੈ ਤੇ ਇੱਕ ਛੋਟਾ ਜਿਹਾ ਕਿਊ ਆਰ ਕੋਡ ਹੁੰਦਾ ਹੈ। ਤੇ ਹੁਣ ਜੇਕਰ ਨਵੇਂ ਅਧਾਰ ਕਾਰਡ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਕੀ ਹੋਵੇਗਾ? ਦਰਅਸਲ ਸਿਰਫ ਵਿਅਕਤੀ ਦੀ ਫੋਟੋ ਹੋਵੇਗੀ ਵੱਡੇ ਸਾਈਜ਼ ਦੇ ਵਿੱਚ, ਇੱਕ ਸੁਰੱਖਿਅਤ ਕਿਊ ਆਰ ਕੋਡ ਹੋਵੇਗਾ ਵੱਡਾ ਅਤੇ ਜੋ ਕਿ ਵੱਡੇ ਸਾਈਜ਼ ਦਾ ਹੋਵੇਗਾ ਤੇ ਕੋਈ ਵੀ ਨਿੱਜੀ ਜਾਣਕਾਰੀ ਡਿਟੇਲ ਪ੍ਰਿੰਟ ਨਹੀਂ ਹੋਵੇਗੀ, ਯਾਨੀ ਕਿ ਉਸ ਦੇ ਵਿੱਚ ਨਾਮ, ਪਤਾ ਇਹ ਨਹੀਂ ਹੋਵੇਗਾ। ਦਰਅਸਲ ਇਹ ਐਲਾਨ U I D A I ਦੇ ਸੀ ਈ ਓ ਭਵਨੇਸ਼ ਕੁਮਾਰ ਨੇ ਅਠਾਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਆਨਲਾਈਨ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਸੀ। ਉਹਨਾਂ ਨੇ ਕਿਹਾ ਹੈਗਾ ਕਿ ਕਾਰਡ ਦੇ ਉੱਤੇ ਕਿਹੜੇ ਵਾਧੂ ਵੇਰਵਿਆਂ ਦੀ ਲੋੜ ਹੈ, ਇਸ ਦੇ ਵਿੱਚ ਸਿਰਫ ਇੱਕ ਫੋਟੋ ਅਤੇ ਕਿਊ ਆਰ ਕੋਡ ਹੋਣਾ ਚਾਹੀਦਾ ਹੈ। ਜੇਕਰ ਅਸੀਂ ਛਾਪਦੇ ਰਹਾਂਗੇ ਤਾਂ ਲੋਕ ਇਸ ਨੂੰ ਸਵੀਕਾਰ ਕਰਦੇ ਰਹਿਣਗੇ ਅਤੇ ਜੋ ਜਾਣਦੇ ਹਨ ਕਿ ਇਸ ਦੀ ਜੋ ਕਿ ਗੱਲ ਕਰਦੇ ਹਾਂ ਇਸ ਦੀ ਦੁਰਵਰਤੋਂ ਕਿਵੇਂ ਕਰਨੀ ਹੈਗੀ, ਉਹ ਅਜਿਹਾ ਵੀ ਕਰਦੇ ਰਹਿਣਗੇ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਹੈਗਾ ਕਿ ਅਧਾਰ ਕਾਰਡ ਨੂੰ ਕਦੇ ਵੀ ਦਸਤਾਵੇਜ਼ ਦੇ ਵਜੋਂ ਨਹੀਂ ਵਰਤਿਆ ਜਾਣਾ ਚਾਹੀਦਾ। ਇਸ ਦੀ ਪੁਸ਼ਟੀ ਸਿਰਫ ਅਧਾਰ ਨੰਬਰ ਜਾਂ ਫਿਰ ਕਿਊ ਆਰ ਕੋਡ ਦੇ ਰਾਹੀਂ ਕੀਤੀ ਜਾਣੀ ਚਾਹੀਦੀ ਹੈ। ਤਾਂ ਹੁਣ ਗੱਲ ਆਉਂਦੀ ਹੈ ਵੀ ਆਖਿਰ ਇਹ ਬਦਲਾਅ ਆਖਿਰ ਕਿਉਂ ਕੀਤੇ ਜਾ ਰਹੇ ਨੇ, ਕਿਉਂ ਜ਼ਰੂਰੀ ਹੈ? ਤਾਂ ਫੋਟੋਕਾਪੀ ਤੋਂ ਡਾਟਾ ਚੋਰੀ ਹੋ ਸਕਦਾ ਹੈ, ਤਾਂ ਹੋਟਲ, ਇਵੈਂਟ ਆਰਗੇਨਾਈਜੇਸ਼ਨ ਤੇ ਡਿਲੀਵਰੀ ਬੁਆਏ, ਜਿਮ ਆਦਿ ਫੋਟੋ ਕਾਪੀ ਹੀ ਮੰਗਦੇ ਨੇ। ਫੋਟੋ ਕਾਪੀ ਦੇ ਵਿੱਚ ਸਾਰੀ ਨਿੱਜੀ ਜਾਣਕਾਰੀ ਨਜ਼ਰ ਆਉਂਦੀ ਹੈ। ਇਹ ਡਾਟਾ ਦੀ ਦੁਰਵਰਤੋਂ ਅਤੇ ਪਛਾਣ ਦੀ ਚੋਰੀ, ਯਾਨੀ ਕਿ ਆਇਡੈਂਟੀਫਾਈ ਦਾ ਕਾਰਨ ਬਣ ਸਕਦੇ ਨੇ। ਤਾਂ ਕਾਨੂੰਨ ਜੋ ਕਿ ਕਾਨੂੰਨ ਦੀ ਉਲੰਘਣਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਧਾਰ ਐਕਟ ਦੇ ਅਨੁਸਾਰ ਕਿਸੇ ਵੀ ਸੰਸਥਾ ਨੂੰ ਆਧਾਰ ਦੀ ਭੌਤਿਕ ਕਾਪੀ ਜਾਂ ਫਿਰ ਫੋਟੋਕਾਪੀ ਰੱਖਣ ਦਾ ਅਧਿਕਾਰ ਨਹੀਂ ਹੈ। ਹਾਲਾਂਕਿ ਬਹੁਤ ਸਾਰੀਆਂ ਸੰਸਥਾਵਾਂ ਅਜਿਹਾ ਕਰਦੀਆਂ ਨੇ। ਤਾਂ ਜੇਕਰ ਗੱਲ ਕੀਤੀ ਜਾਵੇ, ਨਵੀਂ design Personal Data Protection Act ਵਰਗਾ ਹੋਵੇਗਾ, ਜੋ ਕਿ ਅਠਾਰਾਂ ਮਹੀਨਿਆਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਲਾਗੂ ਹੋ ਜਾਵੇਗਾ। ਤਾਂ Q R code based system ਦੇ ਨਾਲ ਜਾਲੀ ਕਾਰਡ ਅਧਾਰ ਕਾਰਡ ਬਣਾਉਣਾ ਬਣਾਉਣਾ ਬਹੁਤ ਮੁਸ਼ਕਲ ਹੋ ਜਾਵੇਗਾ, ਕਿਉਂਕਿ ਹੁਣ ਤਾਂ ਕੈਫੇ ਦੇ ਵਿੱਚ ਜਾ ਕੇ ਕੋਈ ਵੀ ਆਪਣਾ ਅਧਾਰ ਕਾਰਡ ਬਣਾ ਸਕਦਾ ਹੈ, ਪਰ ਹੁਣ Q R code based system ਦੇ ਨਾਲ ਜਾਲੀ ਅਧਾਰ ਕਾਰਡ ਬਣਾਉਣ ਬਹੁਤ ਮੁਸ਼ਕਲ ਹੋ ਜਾਵੇਗਾ। ਤਾਂ ਵੈਰੀਫਿਕੇਸ਼ਨ ਜੇਕਰ ਕਰਨੀ ਹੋਵੇ, ਉਹ ਕਿਵੇਂ ਕਰ ਸਕਦੇ ਹੋ? ਜਿਵੇਂ ਕਿ ਪੁਰਾਣਾ ਤਰੀਕਾ ਮੌਜੂਦਾ, ਜਿਵੇਂ ਕਿ ਅਧਾਰ ਕਾਰਡ ਦੀ ਫੋਟੋਕਾਪੀ ਦੇਣੀ ਪੈਂਦੀ ਹੈ, ਸਾਰੀ ਜਾਣਕਾਰੀ ਸਾਹਮਣੇ ਵਾਲੇ ਨੂੰ ਨਜ਼ਰ ਆਉਂਦੀ ਹੈ, ਕਾਪੀ ਸੰਸਥਾ ਕੋਲ ਰਹਿ ਜਾਂਦੀ ਹੈ। ਤੇ ਨਵਾਂ ਤਰੀਕਾ ਹੁਣ ਕੀ ਹੋਵੇਗਾ? ਫੋਟੋ ਮੈਚਿੰਗ, ਤੁਹਾਡੀ ਫੋਟੋ ਦੇ ਨਾਲ ਚਿਹਰਾ ਮਿਲਾਇਆ ਜਾਵੇਗਾ। ਕਿਊ ਆਰ ਸਕੈਨਿੰਗ, ਵੈਰੀਫਿਕੇਸ਼ਨ ਦੇ ਲਈ ਕਿਊ ਆਰ ਕੋਡ ਸਕੈਨ ਕਰਨਾ ਹੋਵੇਗਾ। ਤੇ ਮਾ ਜੋ ਕਿ ਦੱਸ ਦਈਏ ਕਿ ਮਾਸਕਡ ਡਾਟਾ, ਜੀ ਹਾਂ, ਸਕੈਨ ਕਰਨ ਦੇ ਉੱਤੇ ਸਿਰਫ ਜ਼ਰੂਰੀ ਜਾਣਕਾਰੀ ਦਿਖਾਈ ਦੇਵੇਗੀ, ਜਿਵੇਂ ਕਿ ਨਾਮ ਦੇ ਕੁਝ ਅੱਖਰ, ਪਤੇ ਦਾ ਤੇ ਪਤੇ ਦਾ ਕੁਝ ਹਿੱਸਾ ਦਿਖਾਈ ਦੇਵੇਗਾ। ਤੇ ਕੁਝ ਮਾਮਲਿਆਂ ਦੇ ਵਿੱਚ ਚਿਹਰੇ ਦੀ ਪਛਾਣ ਦੇ ਨਾਲ ਵੈਰੀਫਿਕੇਸ਼ਨ ਹੋਵੇਗੀ ਤੇ ਕਿਸੇ ਨੂੰ ਵੀ ਤੁਹਾਡਾ ਡਾਟਾ ਰੱਖਣ ਦੀ ਲੋੜ ਨਹੀਂ ਹੋਵੇਗੀ। ਅਕਸਰ ਇਸ ਦੇ ਨਾਲ ਹੀ ਨਵੀਂ ਆਧਾਰ ਐਪ ਦੇ ਵਿੱਚ, ਜਿਵੇਂ ਕਿ U I D A I ਇੱਕ ਨਵਾਂ ਆਧਾਰ ਐਪ ਲਾਂਚ ਕਰ ਰਿਹਾ ਹੈ, ਜੋ ਕਿ ਐਮ ਆਧਾਰ ਦੀ ਥਾਂ ਲਵੇਗਾ। ਤੇ ਇਹ ਐਪ ਤੁਹਾਨੂੰ ਦੱਸ ਦੇ ਕਿ ਇਸ ਦੇ ਮੁੱਖ ਫੀਚਰ ਹੋਣਗੇ, ਜਿਵੇਂ ਕਿ code Q R code sharing, ਸੁਰੱਖਿਅਤ ਤਰੀਕੇ ਦੇ ਨਾਲ ਕਿਊ ਆਰ ਕੋਡ ਸ਼ੇਅਰ ਕਰੋ, ਚਿਹਰੇ ਦੇ ਨਾਲ ਐਪ ਔਨ ਜੋ ਕਿ ਅਨਲੌਕ ਕਰੋ, ਆਪਣੀਆਂ ਉਂਗਲੀਆਂ ਦੇ ਨਿਸ਼ਾਨ ਅਤੇ ਆਇਰਿਸ ਡਾਟਾ ਲੌਕ ਕਰੋ, ਆਧਾਰ ਨੰਬਰ ਦੇ ਕੁਝ ਅੰਕ ਜੋ ਕਿ ਛੁਪੋ ਕੇ ਸ਼ੇਅਰ ਕਰੋ। ਫੈਮਿਲੀ ਪ੍ਰੋਫਾਈਲ ਦੀ ਗੱਲ ਕੀਤੀ ਜਾਵੇ ਤਾਂ ਇੱਕ ਐਪ ਦੇ ਵਿੱਚ ਪੰਜ ਪਰਿਵਾਰਕ ਮੈਂਬਰਾਂ ਦੀ ਪ੍ਰੋਫਾਈਲ ਰੱਖ ਸਕਦੇ ਹਾਂ। ਤੇ ਆਨਲਾਈਨ ਅਪਡੇਟ, ਜਿਵੇਂ ਕਿ ਘਰ ਬੈਠਿਆਂ ਨਾਮ, ਪਤਾ, ਮੋਬਾਈਲ ਨੰਬਰ ਅਪਡੇਟ ਕਰੋ ਤੇ ਬਾਇਓਮੈਟ੍ਰਿਕ ਨੂੰ ਛੱਡ ਕੇ। ਜੀ ਹਾਂ, ਤੇ ਹੁਣ ਗੱਲ ਆਉਂਦੀ ਵੀ ਇੱਥੇ ਇਹ ਕੰਮ ਕੀ, ਇਹ ਮਤਲਬ ਕਿੱਥੇ ਕੰਮ ਆਵੇਗੀ, ਤਾਂ ਹੋਟਲ ਚੈੱਕ ਇਨ ਦੇ ਦੌਰਾਨ ਇਹ ਤੁਹਾਨੂੰ ਕੰਮ ਆ ਸਕਦਾ ਹੈ, ਇਵੈਂਟ ਐਂਟਰੀ ਦੇ ਵਿੱਚ ਕੰਮ ਆ ਸਕਦਾ ਹੈ, ਸਿਨੇਮਾ ਹਾਲ ਦੇ ਵਿੱਚ ਕੰਮ ਆ ਸਕਦਾ ਹੈ, ਰੇਲਵੇ ਸਟੇਸ਼ਨ ਦੇ ਉੱਤੇ ਕੰਮ ਆ ਸਕਦਾ ਹੈ ਤੇ ਸੁਸਾਇਟੀ ਦੇ ਵਿੱਚ ਐਂਟਰੀ ਕਰਨ ਦੇ ਲਈ ਤੇ ਪ੍ਰਾਪਰਟੀ ਰਜਿਸਟ੍ਰੇਸ਼ਨ ਦੇ ਲਈ ਵੀ ਤੇ ਸਟੂਡੈਂਟ ਵੈਰੀਫਿਕੇਸ਼ਨ ਦੇ ਲਈ ਵੀ, ਤਾਂ ਇਹਨਾਂ ਥਾਵਾਂ ਦੇ ਉੱਤੇ ਤੁਹਾਨੂੰ ਇਹ ਕੰਮ ਆ ਸਕਦਾ ਹੈ। ਤੇ ਹੁਣ ਗੱਲ ਆਉਂਦੀ ਹੈ ਵੀ ਇਹ ਕਦੋਂ ਲਾਗੂ ਹੋਵੇਗਾ, ਤਾਂ ਦਸੰਬਰ ਦੋ ਹਜ਼ਾਰ ਪੱਚੀ U I D A I ਇਸ ਨਿਯਮ ਦੀ ਸਮੀਖਿਆ ਕਰੇਗਾ ਅਤੇ ਅੰਤਮ ਫੈਸਲਾ ਲਵੇਗਾ। ਦਸੰਬਰ ਇੱਕ, ਯਾਨੀ ਕਿ ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਨਵੇਂ ਨਿਯਮਾਂ ਉੱਤੇ ਚਰਚਾ ਅਤੇ ਜੋ ਕਿ ਫਾਈਨਲਾਈਜੇਸ਼ਨ ਹੋਵੇਗਾ ਤੇ ਨਵਾਂ ਕਾਰਡ ਜਾਰੀ ਹੋਣ ਦੀ ਸ਼ੁਰੂਆਤ ਦਸੰਬਰ ਦੋ ਹਜ਼ਾਰ ਪੱਚੀ ਜਾਂ ਫਿਰ ਉਸ ਤੋਂ ਬਾਅਦ ਹੋ ਸਕਦੀ ਆ, ਪਰ ਇਸ ਦੇ ਉੱਤੇ ਸਰਕਾਰ ਦੇ ਵੱਲੋਂ ਅੰਤਮ ਫੈਸਲਾ ਹਜੇ ਆਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਪੁਰਾਣਾ ਅਧਾਰ ਕਾਰਡ ਵੈਧ ਰਹਿਣਗੇ, ਤੁਹਾਨੂੰ ਤੁਰੰਤ ਬਦਲਾਉਣ ਦੀ ਲੋੜ ਨਹੀਂ ਹੈ। ਜੋ ਕਿ ਨਵੇਂ ਜਾਂ ਫਿਰ ਡੁਪਲੀਕੇਟ ਕਾਰਡ ਦੇ ਲਈ ਅਪਲਾਈ ਕਰਨ ਉੱਤੇ ਨਵਾਂ ਡਿਜ਼ਾਈਨ ਮਿਲੇਗਾ ਤੇ ਪੀ ਵੀ ਸੀ ਕਾਰਡ ਦੀ ਨਵੇਂ ਡਿਜ਼ਾਈਨ ਦੇ ਵਿੱਚ ਜਾਰੀ ਹੋਵੇਗਾ। ਤੇ ਆਮ ਲੋਕਾਂ ਦੇ ਲਈ ਫਾਇਦਾ, ਜਿਵੇਂ ਕਿ ਉਹਨਾਂ ਦਾ ਤੁਹਾਡੀ ਜੋ ਕਿ ਨਿੱਜੀ ਜਾਣਕਾਰੀ ਹੈ ਹਰ ਕਿਸੇ ਲਈ ਉਪਲਬਧ ਨਹੀਂ ਹੋਵੇਗੀ, ਹੁਣ ਕਾਪੀ ਦੇਣ ਦੀ ਵੀ ਲੋੜ ਨਹੀਂ ਹੋਵੇਗੀ ਤੇ ਪਛਾਣ ਦੀ ਚੋਰੀ ਅਤੇ ਧੋਖਾਧੜੀ ਵੀ ਘਟ ਜਾਵੇਗੀ। ਸਿਰਫ ਜ਼ਰੂਰੀ ਜਾਣਕਾਰੀ ਹੀ ਸਾਂਝੀ ਕੀਤੀ ਜਾਵੇਗੀ ਤੇ ਕਿਊ ਆਰ ਸਕੈਨ ਸਕਿੰਟਾਂ ਦੇ ਵਿੱਚ ਤਸਦੀਕ ਕਰਦੇ ਰਹਿਣਗੇ। ਤਾਂ ਜੇਕਰ ਚੁਣੌਤੀ ਦੀ ਗੱਲ ਕੀਤੀ ਜਾਵੇ ਤਾਂ ਹਰ ਜਗ੍ਹਾ ਕਿਊ ਆਰ ਸਕੈਨਰ ਅਤੇ ਇੰਟਰਨੈਟ ਪਹੁੰਚ ਦੀ ਲੋੜ ਹੈ। ਇੰਟਰਨੈਟ ਪਹੁੰਚ ਸ਼ੁਰੂ ਦੇ ਵਿੱਚ ਚੁਣੌਤੀਪੂਰਨ ਹੋ ਸਕਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਹਾਲੇ ਕੀ ਕਰਨਾ ਚਾਹੀਦਾ ਹੈਗਾ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜਿਵੇਂ ਕਿ ਪੁਰਾਣਾ ਅਧਾਰ ਕਾਰਡ ਅਜੇ ਵੀ ਪੂਰੀ ਤਰ੍ਹਾਂ ਵੈਧ ਹੈਗਾ ਹੈ ਤੇ U I D A I ਦੀ ਅਧਿਕਾਰਤ ਵੈਬਸਾਈਟ ਤੋਂ ਨਵਾਂ ਆਧਾਰ ਐਪ ਡਾਊਨਲੋਡ ਕਰੋ ਤੇ ਆਪਣਾ ਬਾਇਓਮੈਟ੍ਰਿਕ ਡਾਟਾ ਲੌਕ ਕਰੋ ਤੇ ਤੁਹਾਡਾ ਮੋਬਾਈਲ ਨੰਬਰ ਤੁਹਾਡੇ ਆਧਾਰ ਦੇ ਨਾਲ ਲਿੰਕ ਹੋਣਾ ਚਾਹੀਦਾ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਜੇ ਹੁਣ ਤੁਹਾਨੂੰ ਆਪਣੀ ਆਦਤਾਂ ਵੀ ਬਦਲਣੀਆਂ ਪੈਣਗੀਆਂ, ਜਿਵੇਂ ਕਿ ਹੋਟਲਾਂ, ਸਮਾਗਮਾਂ ਆਦਿ ਦੇ ਵਿੱਚ ਫੋਟੋ ਕਾਪੀਆਂ ਦੇਣ ਤੋਂ ਤੁਹਾਨੂੰ ਇਨਕਾਰ ਕਰੋ ਤੇ ਕਿਊ ਆਰ ਕੋਡ ਸਕੈਨ ਕਰਨ ਦੀ ਆਦਤ ਪਾਓ, ਡਿਜੀਟਲ ਤਸਦੀਕ ਦੀ ਵਰਤੋਂ ਕਰੋ। ਇਹ ਤੁਹਾਨੂੰ ਕੁਝ ਬਦਲਾਅ ਕਰਨੇ ਪੈਣਗੇ। ਹੁਣ ਗੱਲ ਆਉਂਦੀ ਹੈ ਵੀ ਆਧਾਰ ਐਕਟ ਦੋ ਹਜ਼ਾਰ ਸੋਲਾਂ ਦੇ ਅਨੁਸਾਰ ਕਿਸੇ ਵੀ ਸੰਸਥਾ ਨੂੰ ਜੋ ਕਿ ਆਫਲਾਈਨ ਤਸਦੀਕ ਦੇ ਲਈ ਆਧਾਰ ਦੀਆਂ ਫੋਟੋ ਕਾਪੀਆਂ ਲੈਣ ਜਾਂ ਫਿਰ ਸਟੋਰ ਕਰਨ ਦਾ ਅਧਿਕਾਰ ਨਹੀਂ ਹੈ। ਇੱਕ ਸੌ ਤੀਹ ਕਰੋੜ ਤੋਂ ਵੱਧ ਭਾਰਤੀਆਂ ਦੇ ਕੋਲ ਅਧਾਰ ਕਾਰਡ ਹੈਗਾ। ਤੇ ਸਭ ਤੋਂ ਬੇਹੱਦ ਜ਼ਰੂਰੀ ਸਵਾਲ ਇਹ ਹੈਗਾ ਵੀ ਜੇ ਕਿ ਤੁਸੀਂ ਪੁੱਛਦੇ ਵੀ ਹੋ ਅਕਸਰ ਕਿ ਕੀ ਮੈਨੂੰ ਆਧਾਰ ਪੁਰਾਣਾ ਅਧਾਰ ਕਾਰਡ ਬਦਲਾਉਣਾ ਹੋਵੇਗਾ ਜਾਂ ਫਿਰ ਨਹੀਂ, ਕਿਉਂਕਿ ਤੁਹਾਡੇ ਮਨ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਆ ਰਿਹਾ ਹੋਵੇਗਾ ਕਿ ਨਵਾਂ ਅਧਾਰ ਕਾਰਡ ਜਿਹੜਾ ਕਿ ਬਣਦਾ ਹੋਵੇਗਾ, ਉਸ ਦੇ ਨਾਲ ਪੁਰਾਣੇ ਅਧਾਰ ਕਾਰਡ ਦਾ ਕੀ ਕਰਨਾ ਪਵੇਗਾ, ਕੀ ਪੁਰਾਣਾ ਅਧਾਰ ਕਾਰਡ ਬਦਲਣਾ ਪਵੇਗਾ? ਦਰਅਸਲ ਨਹੀਂ, ਪੁਰਾਣੇ ਅਧਾਰ ਕਾਰਡ ਵੈਧ ਰਹਿਣਗੇ, ਨਵੇਂ ਕਾਰਡ ਸਿਰਫ ਨਵੀਆਂ ਅਰਜ਼ੀਆਂ ਜਾਂ ਫਿਰ ਡੁਪਲੀਕੇਟ ਕਾਰਡਾਂ ਦੇ ਲਈ ਉਪਲਬਧ ਹੋਵੇਗਾ। ਯਾਨੀ ਕਿ ਤੁਹਾਡੇ ਕੋਲ ਜੋ ਅਧਾਰ ਕਾਰਡ ਹੈ ਉਹੀ ਰਹੂਗਾ। ਜਿਹੜੇ ਨਵੇਂ ਅਧਾਰ ਕਾਰਡ ਬਣਨਗੇ ਜਾਂ ਫਿਰ ਕੋਈ ਨਵਾਂ ਕਢਵਾ ਰਿਹਾ ਹੈਗਾ, ਡੁਪਲੀਕੇਟ ਕਰਵਾਉਣ ਦੇ, ਉਹਨਾਂ ਦੇ ਲਈ ਇਹ ਉਪਲਬਧ ਹੋਵੇਗਾ। ਤੇ ਦੂਜਾ ਸਵਾਲ ਇਹ ਵੀ ਆ ਰਿਹਾ ਹੋਵੇਗਾ ਕਿ ਸਮਾਰਟਫੋਨ ਨਹੀਂ ਹੈ ਤਾਂ ਕੀ ਹੋਵੇਗਾ? ਸਰਕਾਰ ਦੋਵਾਂ ਤਰੀਕਿਆਂ ਦਾ ਸਮਰਥਨ ਕਰੇਗੀ, ਆਫਲਾਈਨ ਵੈਰੀਫਿਕੇਸ਼ਨ, ਸਕੈਨਿੰਗ ਐਂਟਰੀਜ਼ ਦੇ ਵਿੱਚ ਤੇ ਕਿਊ ਆਰ ਸਕੈਨਰ ਵੀ ਹੋਣਗੇ। ਤਾਂ U I D A I ਹੌਲੀ ਹੌਲੀ ਤਬਦੀਲੀ ਕਰੇਗਾ, ਪੁਰਾਣੇ ਕਾਰਡ ਵੈਧ ਰਹਿਣਗੇ ਅਤੇ ਆਫਲਾਈਨ ਵਿਕਲਪ ਵੀ ਉਪਲਬਧ ਹੋਣਗੇ। ਤਾਂ ਇਹ ਇਸ ਸਮੇਂ ਸਿਰਫ ਇੱਕ ਪ੍ਰਸਤਾਵ ਹੈਗਾ, ਅੰਤਿਮ ਫੈਸਲਾ ਦਸੰਬਰ ਦੋ ਹਜ਼ਾਰ ਪੱਚੀ ਯਾਨੀ ਕਿ ਅਗਲੇ ਮਹੀਨੇ ਦੇ ਵਿੱਚ ਲਿਆ ਜਾ ਸਕਦਾ ਹੈ। ਤੇ ਸਿਰਫ U I D A I ਦੀ ਅਧਿਕਾਰਤ ਵੈਬਸਾਈਟ ਜਾਂ ਫਿਰ ਪਲੇ ਸਟੋਰ, ਐਪ ਸਟੋਰ ਤੋਂ ਡਾਊਨਲੋਡ ਕਰੋ ਤੇ ਤੁਸੀਂ ਆਪਣਾ ਜੋ ਕਿ ਇਸ ਦੇ ਬਾਰੇ ਜੋ ਕਿ ਹੋਰ ਵੀ ਜਾਣਕਾਰੀ ਲੈ ਸਕਦੇ ਹੋ।